ਹਾਂਜੀ ਸਰ, ਅੱਜ ਪੰਜਾਬ ਪੁਲਿਸ ਜਿਹੜੀ ਵੀ ਪਿੰਡ ਭਲਾ ਪਿੰਡ ਦੇ ਵਿੱਚ ਬੱਚੀ ਨੂੰ ਸਨਮਾਨਿਤ ਕਰਨ ਵਾਸਤੇ ਪਹੁੰਚੀ ਹੈ ਤੇ ਕੀ ਕਾਰਨ ਹੈ?
ਬੱਚੀ ਆ ਜੀ ਸੁਖਮਨਪ੍ਰੀਤ ਕੌਰ।
ਪਹਿਲਾਂ ਆਪਣਾ ਨਾਮ ਦੱਸ ਕੇ ਤੇ।
ਹਾਂ ਹਾਂ ਮੈਂ Dilbag Singh, A S I I C P P Kukran ਵਾਲਾ, ਚੌਂਕੀ ਇੰਚਾਰਜ ਥਾਣਾ ਰਾਜਸਾਈ ਤੋਂ ਸਪੈਸ਼ਲ ਤੌਰ 'ਤੇ ਆਇਆ ਸਰਪੰਚ ਸਾਹਿਬ ਵੱਲ, ਸਰਦਾਰ ਜੈਮਲ ਸਿੰਘ ਜੀ ਵੱਲ।
ਹਾਂਜੀ।
ਇਹਨਾਂ ਦੀ ਬੇਟੀ ਨੇ ਚੰਗੇ ਹਾਸਲ ਕਰਕੇ ਨੰਬਰ ਅਤੇ ਆਪਣਾ ਐਗਜ਼ਾਮ ਪਾਸ ਕਰਕੇ ਅਤੇ
ਨਵੋਦਿਆ ਪੇਪਰ,
ਕਿਹੜੇ ਸਕੂਲ ਦੇ ਵਿੱਚ ਪੜ੍ਹਦੀ?
ਕਿਹੜੇ ਨਵੋਦਿਆ ਸਕੂਲ ਵਾਸਤੇ ਮਤਲਬ ਫਸਟ ਆਈ ਆ
ਨਵੋਦਿਆ ਸਕੂਲ।
ਅੱਛਾ ਜੀ।
ਅਤੇ ਬਹੁਤ ਖੁਸ਼ੀ ਹੋਈ ਆ। ਮੈਂ ਸਪੈਸ਼ਲੀ ਤੌਰ 'ਤੇ ਤਾਂ ਆਇਆ ਜੀ ਕਿ ਭਲੇ ਪਿੰਡ ਦੇ ਵਿੱਚੋਂ ਸਰਕਾਰੀ ਸਕੂਲ ਦੇ ਵਿੱਚੋਂ ਇੱਕ ਨੰਬਰ 'ਤੇ ਆਉਣਾ ਨਿੱਕੀ ਜਿਹੀ ਗੱਲ ਨਹੀਂ ਹੈ। ਬੜਾ ਵਧੀਆ ਮੈਂ ਸਨਮਾਨ ਬੇਟੀ ਨੂੰ ਕੀਤਾ ਹੈ। ਹੋਰ ਵੀ ਵੱਧ ਤੋਂ ਵੱਧ ਸਨਮਾਨ ਕਰਾਂਗੇ, ਸਰਕਾਰ ਦੇ ਧਿਆਨ 'ਚ ਵੀ ਲਿਆਵਾਂਗੇ ਸਾਰਾ ਕੁਝ, ਇਹੋ ਜਿਹੇ ਬੱਚਿਆਂ ਨੂੰ ਸ ਸਨਮਾਨਿਤ ਕਰੇ ਕਰਾਂਗੇ। ਹਾਂਜੀ,
ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿੱਦਾਂ ਮਤਲਬ ਬੱਚੇ ਜਿਹੜੇ ਵੀ ਸਕੂਲ ਦੇ ਵਿੱਚ ਨਹੀਂ ਪੜ੍ਹਨ ਪੜ੍ਹਨ ਘੱਲਦੇ?
ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ, ਜਿਸ ਤਰ੍ਹਾਂ ਬੱਚੀ ਨੇ ਵੇਖੋ ਹਾਸਲ ਕੀਤਾ ਸਥਾਨ ਪਹਿਲਾ, ਇਸ ਤਰ੍ਹਾਂ ਹੋਰ ਵੀ ਬੱਚਿਆਂ ਨੂੰ ਪ੍ਰੇਰਨਾ ਇਹ ਤੋਂ ਮਿਲਣੀ ਚਾਹੀਦੀ ਆ ਵੀ ਵਧੀਆ ਤੋਂ ਵਧੀਆ ਨੰਬਰ ਹਾਸਲ ਕਰਕੇ ਨਵੋਦਿਆ ਸਕੂਲ ਦੇ ਵਿੱਚ ਜਾਣਾ ਛੋਟੀ ਜਿਹੀ ਗੱਲ ਨਹੀਂ ਹੈ, ਬੜੀ ਵਧੀਆ ਗੱਲ ਆ। ਫਿਰ ਸਾਡੇ ਰਮਦਾਸ ਏਰੀਏ ਦੇ ਵਿੱਚ ਨਵੋਦਿਆ ਸਕੂਲ ਆ, ਬੜੀ ਖੁਸ਼ੀ ਵਾਲੀ ਗੱਲ ਆ ਕਿ ਸਾਨੂੰ ਏਰੀਏ ਨੂੰ ਮਤਲਬ ਇਹ ਨਵੋਦਿਆ ਸਕੂਲ ਮਿਲਿਆ ਵਾ ਅਤੇ ਗਰੀਬ ਬੱਚੇ ਵੀ ਜਿਹੜੇ ਚੰਗੇ ਨੰਬਰ ਲੈ ਕੇ ਉੱਥੋਂ ਦੇ ਚੰਗੀ ਚੰਗੀ ਪੋਸਟਾਂ ਵਿੱਚ ਜਾ ਸਕਦੇ ਆ। ਹਾਂਜੀ।
ਹਾਂਜੀ ਸਰਪੰਚ ਸਾਹਿਬ, ਅੱਜ ਪੰਜਾਬ ਪੁਲਿਸ ਦੇ ਚੌਂਕੀ ਇੰਚਾਰਜ ਕੁਕੜਾਂ ਵਾਲੇ ਦੇ ਦਿਲਬਾਗ ਸਿੰਘ ਜੀ ਤੁਹਾਡੇ ਗ੍ਰਹਿ ਵਿਖੇ ਪਹੁੰਚੇ ਤੇ ਕੀ ਕਾਰਨ ਹੈ ਤੇ ਕੀ ਗੱਲਬਾਤ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਭਲਾ ਪਿੰਡ ਤੋਂ ਜੈਮਲ ਸਿੰਘ ਸ਼ਹਿਰੀ ਸਰਪੰਚ। ਸੋ ਮੇਰੀ ਬੇਟੀ ਸੁਖਮਨਪ੍ਰੀਤ ਵਧੀਆ ਨੰਬਰਾਂ ਨਾਲ ਪਾਸ ਹੋਈ ਆ ਇੱਥੋਂ ਸਰਕਾਰੀ ਹਾਈ ਸਕੂਲ ਸਮਰਾਟ ਸਕੂਲ ਤੋਂ। ਸਾਡੇ ਟੀਚਰ ਵੀ ਇੱਥੋਂ ਦੇ ਬਹੁਤ ਵਧੀਆ ਪੜ੍ਹਾਉਂਦੇ ਆ, ਸਟਾਫ ਬਹੁਤ ਵਧੀਆ ਜੀ, ਸੂਝਵਾਨ ਸਟਾਫ ਆ, ਜਿਨ੍ਹਾਂ ਨੇ ਬੱਚੀ ਨੂੰ ਪੜ੍ਹਾ ਕੇ ਕਾਮਯਾਬ ਕੀਤਾ ਤੇ ਨਵੋਦਿਆ ਦੇ ਪੇਪਰ ਚੋਂ ਫਸਟ ਆਈ ਆ ਮੇਰੀ ਬੇਟੀ। ਰਮਦਾਸ ਦੇ ਵਿੱਚ ਆ ਨਵੋਦਿਆ ਵਿਦਿਆਲਿਆ ਸਕੂਲ, ਜਿੱਥੇ ਬੇਟੀ ਏ ਹੁਣ ਇਹ ਬੱਚੀ ਨੇ ਉੱਥੇ ਜਾਣਾ ਵਾ, ਪੜ੍ਹੀ ਇੱਥੋਂ ਵਾ ਸਰਕਾਰੀ ਹਾਈ ਸਮਾਰਟ ਸਕੂਲ ਭਲਾ ਪਿੰਡ ਚੋਂ। ਸੋ ਧੰਨਵਾਦ ਕਰਦਾ ਵਾਂ ਚੌਂਕੀ ਇੰਚਾਰਜ ਭਾਜੀ ਦਿਲਬਾਗ ਸਿੰਘ ਦਾ ਕੁੱਕੜਾਂ ਵਾਲੇ ਤੋਂ, ਜਿਨ੍ਹਾਂ ਨੇ ਇੱਕ ਪੋਸਟ ਵੇਖੀ ਬੱਚੀ ਦੀ ਪਾਸ ਹੋਈ ਦੀ ਤੇ ਮੇਰੀ ਬੱਚੀ ਨੂੰ ਸੁਖਮਨਪ੍ਰੀਤ ਕੌਰ ਨੂੰ ਮਾਣ ਸਨਮਾਨ ਕਰਨ ਆਏ ਆ। ਸੋ ਇਹਨਾਂ ਨੇ ਬੱਚੀ ਦੇ ਪੜ੍ਹਨ ਨੂੰ ਕਾਪੀਆਂ, ਕਿਤਾਬਾਂ, ਬੈਗ, ਪੈਨ, ਪੈਨਸਲਾਂ ਤੇ ਕੁਝ ਬੱਚਿਆਂ ਦੇ ਖਾਣ ਲਈ ਚੋਕਲੇਟਾਂ ਲਿਆਂਦੀਆਂ, ਸਰੋਪਾ ਪਾ ਕੇ ਮਾਣ ਸਨਮਾਨ ਕੀਤਾ ਵਾ। ਬੜੀ ਖੁਸ਼ੀ ਦੀ ਗੱਲ ਵਾ ਕਿ ਜੋ ਇਹਨਾਂ ਨੇ ਦੱਸਿਆ ਕਿ ਨਸ਼ੇ ਦਾ ਯੁੱਗ ਆ, ਆਪੋ ਆਪਣਾ ਬਚਾਅ ਕਰੋ ਤੇ ਵੱਧ ਤੋਂ ਵੱਧ ਧੀਆਂ ਨੂੰ ਪੜ੍ਹਾਓ। ਧੀਆਂ ਦੇ ਸਿਰ ਤੇ, ਮੇਰੀ ਧੀ ਦੇ ਸਿਰ ਤੇ ਹੱਥ ਰੱਖਿਆ ਵਾ ਕਿ ਵੱਧ ਚੜ੍ਹ ਕੇ ਪੜ੍ਹਾਈ ਕਰੇ, ਜਿੱਥੇ ਮੇਰੀ ਲੋੜ ਆ ਮੈਨੂੰ ਵੀ ਦੱਸਿਓ, ਕਿਉਂਕਿ ਧੀਆਂ ਦੀ ਕਾਮਯਾਬੀ ਜਿਹੜੀ ਸਾਰਿਆਂ ਦੀ ਕਾਮਯਾਬੀ ਆ। ਸੋ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ। ਸੋ ਮੇਰੇ ਵੀਰ ਏਐਸਆਈ ਦਿਲਬਾਗ ਭਾਜੀ, ਜਿਨ੍ਹਾਂ ਨੇ ਮੇਰੇ ਭਲਾ ਪਿੰਡ ਵਿਖੇ ਗ੍ਰਹਿ ਵਿਖੇ ਪੁੱਜ ਕੇ ਮੇਰੀ ਬੇਟੀ ਨੂੰ ਮਾਣ ਸਨਮਾਨ ਕੀਤਾ। ਸੋ ਧੰਨਵਾਦ ਕਰਦਾ ਇਹਨਾਂ ਦਾ ਕਿ ਅਸੀਂ ਸਾਰੇ ਇਹਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪੋ ਆਪਣੀਆਂ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ।
ਤਾਂ ਜੋ ਕਿ ਹਰ ਕੋਈ ਬੱਚੀ ਜਿਹੜੀ ਆ ਆਪਣਾ ਤਰੱਕੀ ਦਾ ਰਾਹ ਆਪ ਚੁਣ ਸਕੇ, ਕਿਉਂਕਿ ਮਾਪਿਆਂ ਦਾ ਕੰਮ ਆ ਬੱਚਿਆਂ ਨੂੰ ਤਿਆਰ ਕਰਾ ਕੇ ਸਮੇਂ ਸਿਰ ਸਕੂਲ ਭੇਜਣਾ। ਸੋ ਇਹਨਾਂ ਫਰਜ਼ ਆਪਣਾ ਪੂਰਾ ਕਰੋ। ਬਾਕੀ ਬੱਚੀਆਂ ਵਧੀਆ ਪੜ੍ਹਦੀਆਂ ਵਾ, ਬੱਚੀਆਂ ਨੂੰ ਪੜ੍ਹਾਓ। ਸੋ ਧੰਨਵਾਦ ਕਰਦੇ ਹਾਂ ਦਿਲਬਾਗ ਭਾਜੀ ਜਿਨ੍ਹਾਂ ਨੇ ਭਲਾ ਪਿੰਡ ਗ੍ਰਹਿ ਵਿਖੇ ਆ ਕੇ ਮੇਰੀ ਬੇਟੀ ਨੂੰ ਮਾਣ ਸਨਮਾਨ ਕੀਤਾ।
ਸਾਰੇ ਫੇਰ
ਸੋ ਮੇਰੇ ਡੈਡੀ ਜੀ, ਚਾਚਾ ਜੀ, ਮੇਰੇ ਨਾਲ ਮੇਰੇ ਵਾਲਮੀਕੀ ਸਮਾਜ ਦੇ ਵੀਰ ਵੀ ਬੈਠੇ ਆ, ਜਿਨ੍ਹਾਂ ਨੇ ਬੜੇ ਚਾਅ ਉਤਸ਼ਾਹ ਦੇ ਨਾਲ ਮੌਕੇ ਤੇ ਪੁੱਜ ਕੇ ਬੱਚੀ ਨੂੰ ਮਾਣ ਸਨਮਾਨ ਕੀਤਾ। ਇਹ ਮੇਰੇ ਸਾਹਿਬ ਸਿੰਘ ਜੀ, ਮੇਰੇ ਲਖਵਿੰਦਰ ਵੀਰ ਜੀ, ਸਾਰੇ ਮੇਰੇ ਵੀਰ ਜੀ, ਮੇਰੇ ਵੱਡੇ ਵੀਰ ਦਿਲਬਾਗ ਸਿੰਘ ਜੀ, ਮੇਰੇ ਪਿਤਾ ਜੀ। ਸੋ ਬੱਚੀ ਦਾ ਹੀ ਮਾਣ ਤਾਣ ਕੀਤਾ ਵਾ, ਮਾਣ ਸਨਮਾਨ, ਕਿਉਂਕਿ ਹਰ ਕੋਈ ਬੱਚੇ ਦਾ ਫਰਜ਼ ਆ ਕਿ ਅੱਗੇ ਨੂੰ ਵਧੇ, ਪਿੱਛੇ ਨੂੰ ਜੇ ਨਸ਼ੇ ਦਾ ਜੋਗਿਆ ਬੜਾ ਬੁਰਾ ਹਾਲ ਆ। ਸੋ ਧੰਨਵਾਦ ਕਰਦਾ ਸਾਰਿਆਂ ਦਾ ਮਾਣ ਸਨਮਾਨ ਹੋਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਵੀਰ ਜੀ, ਆਪਣਾ ਨਾਮ ਦੱਸ ਕੇ ਤੇ ਪਿੰਡ ਦਾ ਨਾਮ ਦੱਸ ਕੇ ਤੇ ਅੱਜ ਤੁਸੀਂ ਪਿੰਡ ਭਲਾ ਪਿੰਡ ਦੇ ਵਿੱਚ ਪਹੁੰਚੇ, ਕੀ ਕਹਿਣਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ। ਅੱਜ ਸਾਡੇ ਛੋਟੇ ਵੀਰ ਮੌਜੂਦਾ ਸਰਪੰਚ ਜੈਮਲ ਸਿੰਘ ਸ਼ਹਿਰੀ, ਉਹਨਾਂ ਦੀ ਬੇਟੀ ਜੋ ਸਰਕਾਰੀ ਹਾਈ ਸਕੂਲ ਭਲਾ ਪਿੰਡ ਵਿੱਚ ਪੜ੍ਹਦੀ ਸੀ, ਉਹਨੇ ਜਵਾਹਰ ਨਵੋਦਿਆ ਵਿਦਿਆਲਾ ਦੀ ਪ੍ਰੀਖਿਆ 'ਚੋਂ ਪਹਿਲਾ ਸਥਾਨ ਪ੍ਰਾਪਤ ਕਰਕੇ ਸਾਡੇ ਇਲਾਕੇ ਦਾ ਤੇ ਸਾਡੇ ਪਿੰਡ ਦਾ ਮਾਣ ਵਧਾਇਆ ਵਾ। ਤੇ ਇਸ ਸਮੇਂ ਸਾਡੇ ਚੌਂਕੀ ਇੰਚਾਰਜ ਸਰਦਾਰ ਦਿਲਬਾਗ ਸਿੰਘ ਜੀ ਭਾਈ ਬੱਚੀ ਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਆ। ਇਹੋ ਜਿਹੀ ਸੋਚ ਵਾਲੇ ਅਫਸਰ ਅਤੇ ਹੋਰ ਮੇਰੇ ਪਤਵੰਤੇ ਸੱਜਣ ਮੇਰੇ ਵੀਰ ਇੱਥੇ ਘਰ ਪਹੁੰਚੇ ਆ। ਇੱਦਾਂ ਹੀ ਧੀਆਂ ਭੈਣਾਂ ਦਾ ਉਤਸ਼ਾਹ ਵੱਧਦਾ ਰਹੇ ਤੇ ਵੀਰ ਤਰੱਕੀਆਂ ਭੈਣਾਂ ਕਰਦੇ ਰਹਿਣ ਤੇ ਬੱਚਿਆਂ ਦਾ ਉਤਸ਼ਾਹ ਇੱਦਾਂ ਹੀ ਵੱਧਦਾ ਰਹੇ, ਕਿਉਂਕਿ ਬੱਚੇ ਜੇ ਪੜ੍ਹਨਗੇ ਤੇ ਫੇਰ ਹੀ ਕੁਛ ਕਰਨਗੇ। ਬੱਚਿਆਂ ਦੀ ਸੋਚ ਤੇ ਜੋ ਸਮਾਜ ਦੀ ਰੱਖਿਆ ਵਾ ਇਹਨਾਂ ਭੈਣ ਭਰਾਵਾਂ ਤੇ ਬੱਚਿਆਂ ਦੇ ਹੱਥ 'ਚ ਆ, ਕਿਉਂਕਿ ਇਹੀ ਬੱਚੇ ਕੱਲ੍ਹ ਨੂੰ ਆਈ ਪੀ ਐਸ, I S ਤੇ ਪੀ ਸੀ ਐਸ ਅਫਸਰ ਬਣਨਗੇ, ਤਾਂ ਹੀ ਸਾਡੀ ਸੋਚ ਬਦਲੂਗੀ, ਤਾਂ ਹੀ ਅਸੀਂ ਇਸ ਦਲਦਲ ਚੋਂ ਨਿਕਲ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ, ਜਥੇਬੰਦੀ ਦਾ ਨਾਮ ਦੱਸ ਕੇ ਤੇ ਅੱਜ ਤੁਸੀਂ ਪਿੰਡ ਭਲਾ ਪਿੰਡ ਪਹੁੰਚੇ ਜੇ, ਕੀ ਕਰਨੇ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਡੀ ਸੰਸਥਾ ਦਾ ਨਾਂ ਹੈਗਾ ਜੀ ਭਗਵਾਨ ਵਾਲਮੀਕੀ ਗੁਰੂ ਗਿਆਨ ਗਿਆਨਨਾਥ ਸ਼ਕਤੀ ਦਲ, ਤੇ ਜਿਨ੍ਹਾਂ ਦੇ ਵਿੱਚ ਸਾਡੇ ਜੈਮਲ ਸਿੰਘ ਸ਼ੈਰੀ ਜੀ ਮੁੱਖ ਸੰਚਾਲਕ ਜੇ, ਤੇ ਉਹਨਾਂ ਦੀ ਬੇਟੀ ਆ ਸੁਖਮਨਪ੍ਰੀਤ ਕੌਰ ਜੀ, ਜਿਹੜੀ ਸਰਕਾਰੀ ਹਾਈ ਸਕੂਲ ਦੇ ਵਿੱਚੋਂ ਪਹਿਲੇ ਨੰਬਰ ਤੇ ਆ ਕੇ ਨਵੋਦਿਆ ਸਕੂਲ ਵਿੱਚ ਪਾਸ ਹੋਈ ਹੈ ਜੀ। ਅਸੀਂ ਚਾਹੁੰਦੇ ਹਾਂ, ਸਾਡਾ ਬਾਬਾ ਜੈਮਲ ਸਿੰਘ ਸ਼ੈਰੀ ਦੀ ਮਿਹਨਤ ਬਹੁਤ ਹੈ ਜੀ ਬੱਚਿਆਂ ਮਗਰ। ਅਸੀਂ ਇਹੋ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹ ਬੇਟੀ ਪਾਸ ਹੋਈ ਹੈ ਨਾ, ਸਾਡੇ ਪਿੰਡ ਭਲਿਆ ਪਿੰਡ ਦੇ ਸਾਰੇ ਪਿੰਡਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਇਸ ਤਰ੍ਹਾਂ ਹੀ ਬੱਚੇ ਪਹਿਲੇ ਨੰਬਰ ਤੇ ਆਉਣ ਤੇ ਆਪਾਂ ਆਪਾਂ ਸਮਾਨ ਮਾਨ ਸਨਮਾਨ ਇਹਨਾਂ ਦੇ ਕਰਦੇ ਰਹੀਏ। ਦਾ ਚੌਂਕੀ ਇੰਚਾਰਜ ਕੁਕੜਾਂ ਵਾਲਾ ਤੋਂ ਜੀ ਰਾਜਾ ਸਾਂਸੀ ਦੇ ਵਸਨੀਕ ਨੇ ਜੀ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਵੇਖੋ ਬੇਟੀ ਨੂੰ ਮਾਨ ਸਨਮਾਨ ਕਰਨ ਆਇਆ। ਜੇ ਇਹਨਾਂ ਦੇ ਇਹਨਾਂ ਦੀ ਬੇਟੀ ਨੂੰ ਮਾਨ ਸਨਮਾਨ, ਅਸੀਂ ਕਹਿੰਦੇ ਵੀ ਸਾਰੀਆਂ ਬੇਟੀਆਂ ਨੂੰ ਮਾਨ ਸਨਮਾਨ ਹੋਣਾ ਚਾਹੀਦਾ ਜੀ। ਠੀਕ ਹੈ, ਪੜ੍ਹਨਗੇ, ਅੱਗੇ ਵਧਣਗੇ, ਉਹਨਾਂ ਨੂੰ ਉਹਨਾਂ ਨੂੰ ਪਤਾ ਲੱਗੇਗਾ ਵੀ ਬਾਬੇ ਜੈਮਲ ਸਿੰਘ ਸ਼ੈਰੀ ਦੀ ਕੁੜੀ ਫਸਟ ਆਈ ਹੈ ਤੇ ਅਸੀਂ ਵੀ ਆਈਏ। ਅਸੀਂ ਸਾਰਿਆਂ ਨੂੰ ਸੂਚਿਤ ਕਰਾਂ, ਨਸ਼ੇ ਦੀ ਲਹਿਰ ਚੱਲਦੀ ਪਈ ਆ, ਬੇਟੇ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ ਵਾ।
ਪਿੰਡ ਦੇ ਸਰਪੰਚ ਵੀ ਸਾਡੇ ਮੌਜੂਦਾ ਬਾਬਾ ਜੈਮਲ ਸਿੰਘ ਸ਼ਹਿਰੀ ਪਿੰਡ ਭਲਾ ਪਿੰਡ ਦੇ ਮੌਜੂਦਾ ਸਰਪੰਚ ਵੀ ਨੇ ਆ ਤੇ ਸਾਡੇ ਮੁੱਖ ਸੰਚਾਲਕ ਸੰਸਥਾ ਦੇ ਮਾਲਕ ਵੀ ਇਹ ਸਾਡੀ ਸੰਸਥਾ ਦੇ। ਇਹਨਾਂ ਦੀ ਰਹਿਨੁਮਾਈ ਦੀ ਸਾਡੀ ਸੰਸਥਾ ਚੱਲਦੀ ਹੈ ਜੀ। ਅਸੀਂ ਇਹਨਾਂ ਦੇ ਚੇਲੇ ਆ ਜੀ, ਇਹ ਸਾਡੇ ਅੱਗੇ ਆ, ਇਹ ਜਿੱਦਾਂ ਨੂੰ ਕਹਿਣਗੇ ਅਸੀਂ ਤੁਰਾਂਗੇ। ਇਹਨਾਂ ਜਿੱਦਾਂ ਸਾਨੂੰ ਸਾਨੂੰ ਤੋਰਿਆ, ਇੱਦਾਂ ਇਹਨਾਂ ਬੇਟੀ ਆਪਣੀ ਨੂੰ ਵੀ ਤੋਰਿਆ ਜੀ। ਅਸੀਂ ਚੰਗੀਆਂ ਥਾਵਾਂ ਤੇ ਜਾਈਦਾ, ਚੰਗਾ ਸੁਝਾਅ।